ਆਓ ਪਿਆਰਿਓ, ਮੈਂ ਆਪ ਜੀ ਦੇ ਨਾਲ ਵਿਚਾਰ ਸਾਂਝੀ ਕਰਨ ਲੱਗਾ ਹੜ੍ਹ ਪੀੜਤਾਂ ਦੇ ਵਾਸਤੇ, ਜੋ ਵਲੈਂਸੀਆ ਵਿਖੇ ਹੜ੍ਹ ਆਏ ਹੋਏ ਨੇ ਤੇ ਸਾਡੇ ਇੱਥੋਂ ਦੇ ਨੌਜਵਾਨ ਸਭਾ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਵੀਰ ਸੇਵਾ ਕਰਨ ਦੇ ਵਾਸਤੇ ਗਏ ਹੋਏ ਨੇ। ਬੜਾ ਮਨ ਖੁਸ਼ ਹੁੰਦਾ ਹੈ। ਜੋ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਿਉਂਕਿ ਉਹ ਪ੍ਰਮਾਤਮਾ, ਉਹ ਵਾਹਿਗੁਰੂ ਜਿਹੜਾ ਹਰ ਘਟ ਦੇ ਵਿੱਚ ਵਸਦਾ ਹੈ, ਹਰ ਜਰਰੇ ਜਰਰੇ ਦੇ ਵਿੱਚ ਵਸਦਾ ਹੈ। ਜੇ ਅਸੀਂ ਹੱਥੀਂ ਉਹਦੀ ਸੇਵਾ ਕਰਾਂਗੇ ਨਾ, ਤੇ ਬਹੁਤ ਪੁੰਨ ਜਿਹੜਾ ਪ੍ਰਾਪਤ ਹੁੰਦਾ ਹੈ। ਵੀਡੀਓ ਵੇਖੀ ਦੀਆਂ ਬੜਾ ਹੀ ਮਨ ਖੁਸ਼ ਹੁੰਦਾ। ਦਾਸ ਨੂੰ ਜਾਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਚਲੋ ਗੁਰੂ ਘਰ ਦੇ ਵਿੱਚ ਡਿਊਟੀ ਹੈ। ਜਦੋਂ ਵੀਡੀਓ ਮੈਂ ਦੇਖਦਾ ਨਾ, ਕਈ ਵਾਰੀ ਅੱਖਾਂ ਭਰ ਆਉਂਦੀਆਂ ਨੇ। ਉੱਥੋਂ ਦੇ ਜਿਹੜੇ ਸਪੈਨਿਸ਼ ਲੋਕ ਨੇ, ਸਾਡੇ ਵੀਰਾਂ ਦੀ ਸੇਵਾ ਵੇਖ ਕੇ ਕਈ ਵਾਰੀ ਭੱਜ ਭੱਜ ਕੇ ਉਹਨਾਂ ਦੇ ਗਲ ਨੂੰ ਲੱਗਦੇ ਨੇ ਤੇ ਕਈ ਤੇ ਐਸੇ ਵੀ ਨੇ ਬੜੇ ਭਾਵੁਕ ਹੋ ਕੇ ਰੋ ਹੀ ਪੈਂਦੇ ਨੇ। ਤੇ ਇਹ ਬੜੀ ਮਹਾਨ ਸੇਵਾ ਹੈ, ਸਤਿਗੁਰੂ ਜੀ ਦੀ ਬਖਸ਼ਿਸ਼ ਹੈ, ਜੋ ਸਾਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੋਈ ਹੈ। ਜਿਹੜੀ ਸੇਵਾ ਦੀ ਦਾਤ ਸਾਨੂੰ ਬਖਸ਼ਿਸ਼ ਕੀਤੀ ਹੋਈ ਹੈ ਨਾ, ਇਹ ਬੜੀ ਵੱਡੀ ਦਾਤ ਹੈ ਪਿਆਰ ਵਾਲਿਓ। ਜਦੋਂ ਇਤਿਹਾਸ ਨੂੰ ਪੜ੍ਹੀਏ ਨਾ, ਜਦੋਂ ਸ੍ਰੀ ਦਰਬਾਰ ਸਾਹਿਬ ਜੀ ਦੀ ਸੇਵਾ ਚੱਲਦੀ ਸੀ ਤੇ ਲਾਹੌਰ ਦੇ ਵਿੱਚ ਕਾਲ ਪੈ ਗਿਆ ਸੀ ਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਾਰੀ ਸ੍ਰੀ ਦਰਬਾਰ ਸਾਹਿਬ ਜੀ ਦੀ ਸੇਵਾ ਰੋਕ ਕੇ, ਰਾਸ਼ਨ ਦੇ ਗੱਡੇ ਭਰ ਕੇ, ਆਪਣੇ ਨਾਲ ਗੁਰਸਿੱਖਾਂ ਨੂੰ ਲੈ ਕੇ ਲਾਹੌਰ ਦੇ ਵਿੱਚ ਗਏ ਹਨ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਲਾਹੌਰ ਦੇ ਵਿੱਚ ਗਏ ਨਾ, ਇਤਿਹਾਸ ਦੱਸਦਾ ਕਿ ਗਲੀਆਂ ਦੇ ਵਿੱਚ ਲਾਸ਼ਾਂ ਪਈਆਂ ਹੋਈਆਂ ਸੀ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਉਹਨਾਂ ਲਾਸ਼ਾਂ ਨੂੰ ਚੁੱਕਿਆ, ਉਹਨਾਂ ਦਾ ਸੰਸਕਾਰ ਕੀਤਾ ਔਰ ਘਰ ਘਰ ਦੇ ਵਿੱਚ ਸਤਿਗੁਰੂ ਜੀ ਨੇ ਜਾ ਕੇ ਸੇਵਾ ਕੀਤੀ ਤੇ ਇੰਨੀ ਰਹਿਮਤ ਹੋਈ ਪਿਆਰ ਵਾਲਿਓ, ਗੁਰੂ ਸਾਹਿਬਾਂ ਨੇ ਸਾਨੂੰ ਇਹ ਦਾਤ ਬਖਸ਼ਿਸ਼ ਕੀਤੀ ਹੋਈ ਹੈ। ਤੇ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜਦੋਂ ਦਿੱਲੀ ਦੇ ਵਿੱਚ ਗਏ ਨੇ, ਚੇਚਕ ਦੀ ਬਿਮਾਰੀ ਪਈ ਹੋਈ ਆ ਉੱਥੇ। ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੇ ਗਲੀ ਗਲੀ ਦੇ ਵਿੱਚ ਜਾ ਕੇ, ਹਰ ਮੁਹੱਲੇ ਦੇ ਵਿੱਚ ਜਾ ਕੇ, ਹਰ ਬਾਜ਼ਾਰ ਦੇ ਵਿੱਚ ਜਾ ਕੇ ਆਪਣੇ ਹੱਥਾਂ ਦੇ ਨਾਲ ਸੇਵਾ ਕੀਤੀ। ਇਹ ਸਤਿਗੁਰੂ ਜੀ ਨੇ ਸਾਨੂੰ ਸੇਵਾ ਬਖਸ਼ਿਸ਼ ਕੀਤੀ ਹੈ ਪਿਆਰ ਵਾਲਿਓ। ਤੇ ਅੱਜ ਜਿਹੜੇ ਸਾਡੇ ਵੀਰ ਉੱਥੇ ਸੇਵਾ ਕਰ ਰਹੇ ਆ ਨਾ, ਬੜੀ ਮਹਾਨ ਸੇਵਾ ਹੈ, ਸਤਿਗੁਰੂ ਜੀ ਦੀ ਕਿਰਪਾ ਹੈ। ਇਹ ਸਾਡੀ ਦਸਤਾਰ ਦੀ ਪਹਿਚਾਨ ਵਾਸਤੇ ਹੈ, ਇਹ ਸਾਡੀ ਸ਼ਾਨ ਦੀ ਪਹਿਚਾਨ ਵਾਸਤੇ ਹੈ, ਇਹ ਸਾਡੇ ਖਾਲਸੇ ਦੀ ਪਹਿਚਾਨ ਵਾਸਤੇ ਹੈ। ਇਹਨਾਂ ਮੁਲਕਾਂ ਦੇ ਵਿੱਚ ਇਹਨਾਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਦੇ ਜਿਹੜੇ ਸਿੱਖ ਨੇ ਨਾ, ਉਹ ਕਿਵੇਂ ਸੇਵਾ ਕਰਦੇ ਨੇ। ਹੁਣ ਮੇਰੇ ਕੋਲ ਸਮਾਂ ਓਨਾ ਕੁ ਨਹੀਂ, ਵੀਡੀਓ ਵੱਡੀ ਹੋ ਜਾਣੀ ਆ। ਜੇ ਆਪਾਂ ਕਈ ਮਜ਼ਹਬਾਂ ਦੀ, ਕਈ ਧਰਮਾਂ ਦੀ ਗੱਲ ਕਰੀਏ ਤੇ ਮੁਸਲਮਾਨ ਜਿਹੜੇ ਵੀਰ ਨੇ, ਉਹ ਬੁੱਤ ਪੂਜਾ ਨੂੰ ਨਹੀਂ ਮੰਨਦੇ ਤੇ ਜਿਹੜੇ ਹਿੰਦੂ ਵੀਰ ਨੇ ਉਹ ਬੁੱਤਾਂ ਦੀ ਪੂਜਾ ਕਰਦੇ ਨੇ। ਉਹ ਕਹਿੰਦੇ ਨੇ ਕਿ ਬੁੱਤ ਜਿਹੜਾ ਹੈ ਉਸ ਨੂੰ ਪੂਜ ਕੇ ਉਸ ਪ੍ਰਮਾਤਮਾ ਤੱਕ ਪਹੁੰਚਿਆ ਜਾ ਸਕਦਾ। ਤੇ ਜਿਹੜੇ ਮੁਸਲਮਾਨ ਵੀਰ ਨੇ ਉਹ ਕਹਿੰਦੇ ਨਹੀਂ, ਅਸੀਂ ਸਰਗੁਣ ਨੂੰ ਨਹੀਂ ਮੰਨਦੇ, ਅਸੀਂ ਨਿਰਗੁਣ ਉਸ ਪ੍ਰਮਾਤਮਾ ਨੂੰ ਮੰਨਦੇ ਹਾਂ ਕਿ ਜਿਹੜਾ ਉਹ ਨਿਰਗੁਣ ਪ੍ਰਮਾਤਮਾ ਸਾਰਿਆਂ ਵਿੱਚ ਸਮਾਇਆ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਡੇ ਉੱਤੇ ਬਖਸ਼ਿਸ਼ ਕੀਤੀ ਸੀ ਕਿ ਨਿਰਗੁਣ ਆਪ ਸਰਗੁਣ ਭੀ ਉਹੀ। ਉਹ ਨਿਰਗੁਣ ਪ੍ਰਮਾਤਮਾ ਵੀ ਉਹ ਆਪ ਆ ਤੇ ਸਰਗੁਣ ਵੀ ਆਪ ਆ। ਜਿਹੜਾ ਸਾਨੂੰ ਪ੍ਰਮਾਤਮਾ ਨਹੀਂ ਦਿਖਾਈ ਦਿੰਦਾ, ਉਹ ਨਿਰਗੁਣ ਆ। ਜਿਹੜਾ ਦਿਖਾਈ ਦਿੰਦਾ, ਉਹ ਹਰ ਜੀਅ ਦੇ ਵਿੱਚ ਹੈ, ਹਰ ਜਰਰੇ ਜਰਰੇ ਵਿੱਚ ਹੈ, ਹਰ ਕਣ ਕਣ ਦੇ ਵਿੱਚ ਹੈ। ਤੇ ਪਿਆਰਿਓ, ਜੇ ਅੱਜ ਉਹਨਾਂ ਦੇ ਉੱਤੇ ਭੀੜ ਆਈ ਹੈ ਨਾ, ਪਾਣੀ ਦੀ ਮਾਰ ਵੱਜੀ ਹੈ, ਹੜ ਪੀੜਤਾਂ ਦੀ ਸੇਵਾ ਕਰ ਰਹੇ ਨੇ, ਉਹ ਹਰ ਦੇ ਵਿੱਚ ਪ੍ਰਮਾਤਮਾ ਵੇਖ ਰਹੇ ਨੇ। ਇੱਥੇ ਕੋਈ ਜਾਤ ਨਹੀਂ ਹੈ, ਕੋਈ ਪਾਤ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ। ਜਿਹੜਾ ਵੀ ਲੋੜਵੰਦ ਹੈ, ਉਹਦੀ ਵੀਰ ਜਿਹੜੇ ਉਹ ਸੇਵਾ ਕਰ ਰਹੇ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ, ਨਾ ਜਾਤ ਹੈ, ਨਾ ਪਾਤ ਹੈ। ਉਹ ਪ੍ਰਮਾਤਮਾ ਵੀ ਜਿਹੜਾ, ਉਹਦੀ ਕੋਈ ਜਾਤ ਨਹੀਂ, ਉਹਦੀ ਪਾਤ ਨਹੀਂ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿਹੜੇ ਨੇ, ਜਾਪ ਸਾਹਿਬ ਜੀ ਦੀ ਬਾਣੀ ਦੀ ਆਰੰਭਤਾ ਦੇ ਵਿੱਚ ਹੀ ਕਹਿੰਦੇ ਨੇ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ, ਕੋਟ ਇੰਦਰ ਇੰਦਰਾਣ ਸਹ ਸਹਾਣ ਗਣੀਜੈ। ਉਹ ਪ੍ਰਮਾਤਮਾ ਪਿਆਰ ਵਾਲਿਓ ਐਸਾ ਹੈ, ਜੇ ਉਸ ਪ੍ਰਮਾਤਮਾ ਦਾ ਕੋਈ ਚੱਕਰ ਨਹੀਂ ਹੈ, ਕੋਈ ਚਿਹਨ ਨਹੀਂ ਹੈ, ਕੋਈ ਜਾਤ ਨਹੀਂ ਹੈ, ਇਸ ਕਰਕੇ ਉਹ ਪ੍ਰਮਾਤਮਾ ਹਰ ਜੀਅ ਦੇ ਵਿੱਚ ਸਮਾਇਆ ਹੋਇਆ। ਜਦੋਂ ਅਸੀਂ ਪ੍ਰਮਾਤਮਾ ਨੂੰ ਗਹਿਰਾਈ ਦੇ ਨਾਲ ਵੇਖਾਂਗੇ ਨਾ, ਨਾ ਪ੍ਰਮਾਤਮਾ ਹਿੰਦੁਸਤਾਨੀ ਹੈ, ਨਾ ਪਾਕਿਸਤਾਨੀ ਹੈ, ਨਾ ਮੋਦੀ ਹੈ, ਉਹ ਪ੍ਰਮਾਤਮਾ ਸਾਰਿਆਂ ਦਾ ਸਾਂਝਾ ਹੈ। ਉਹ ਪ੍ਰਮਾਤਮਾ ਹਰ ਘਟ ਦੇ ਵਿੱਚ ਸਮਾਇਆ ਹੋਇਆ ਹੈ। ਤੇ ਇਸ ਕਰਕੇ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਪ੍ਰਮਾਤਮਾ ਜਿਹੜਾ ਨਾ ਹਰ ਜੀਅ ਦੇ ਵਿੱਚ, ਹਰ ਜ਼ਰਰੇ ਜ਼ਰਰੇ ਦੇ ਵਿੱਚ ਵਸ ਰਿਹਾ, ਕਿਉਂਕਿ ਉਹਨੇ ਇਹ ਕਿਰਤ ਬਣਾਈ ਹੋਈ ਹੈ। ਤੇ ਅੱਜ ਬੜਾ ਮਨ ਖੁਸ਼ ਹੁੰਦਾ ਜਦੋਂ ਇਹ ਵੀਰ ਜਿਹੜੇ ਨੇ ਸੇਵਾ ਕਰਦੇ ਨੇ ਜਾ ਕੇ। ਸਤਿਗੁਰੂ ਜੀ ਦੀ ਰਹਿਮਤ ਹੋਈ ਹੈ ਇਹਨਾਂ ਤੇ। ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤਕਰੀਬਨ ਉੱਥੇ ਪਹੁੰਚੀ ਹੋਈ ਹੈ। ਸਾਡੇ ਇੱਥੋਂ ਦੇ ਨੌਜਵਾਨ ਸਭਾ ਜਿਹੜੇ ਵੀਰ ਨੇ ਉਹ ਵੀ ਪਹੁੰਚੇ ਹੋਏ ਨੇ। ਤੇ ਸਾਰੀਆਂ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਮੇਰੀ ਵੀਡੀਓ ਦੇਖਣੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਨਾਲ ਮੋਢੇ ਦੇ ਮੋਢਾ ਨਾਲ ਜੋੜ ਕੇ ਆਪਾਂ ਵੀ ਸੇਵਾ ਕਰਨੀ ਹੈ। ਤੇ ਸੱਚ ਕਰਕੇ ਜਾਣਿਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀਆਂ ਖੁਸ਼ੀਆਂ ਸਾਨੂੰ ਪ੍ਰਾਪਤ ਹੋਣਗੀਆਂ, ਕਿਉਂਕਿ ਸਤਿਗੁਰੂ ਜੀ ਰਹਿਮਤ ਕਰਦੇ ਨੇ ਬਾਣੀ ਦੇ ਵਿੱਚ ਕਿ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ, ਕਿਉਂਕਿ ਉਹ ਪ੍ਰਮਾਤਮਾ ਕਿਰਤ ਕਰਤਾ ਜਿਹੜਾ ਨਾ, ਉਹ ਆਪਣੀ ਕਿਰਤ ਦੇ ਵਿੱਚ ਵੀ ਵਸਦਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਇੰਨੀਆਂ ਮੇਰੀਆਂ ਬੇਨਤੀਆਂ ਜ਼ਰੂਰ ਪ੍ਰਵਾਨ ਕਰਿਓ। ਇਸ ਸੇਵਾ ਦੇ ਵਿੱਚ ਤੁਸੀਂ ਤਨ, ਮਨ, ਧਨ ਦੇ ਨਾਲ ਵੱਧ ਤੋਂ ਵੱਧ ਸੇਵਾ ਕਰਨੀ ਹੈ ਤੇ ਸਤਿਗੁਰੂ ਜੀ ਦੀਆਂ ਰਹਿਮਤਾਂ, ਬਖਸ਼ਿਸ਼ਾਂ ਜਿਹੜੀਆਂ ਨੇ ਹਮੇਸ਼ਾ ਲਈ ਬਣੀਆਂ ਰਹਿਣੀਆਂ। ਫਿਰ ਤੋਂ ਮੈਂ ਇਹਨਾਂ ਵੀਰਾਂ ਨੂੰ ਸ਼ਾਬਾਸ਼ ਦੇਣਾ ਜਿਹੜੇ ਉੱਥੇ ਆਪਣੇ ਹੱਥਾਂ ਦੇ ਨਾਲ ਸੇਵਾ ਕਰ ਰਹੇ ਨੇ। ਹੱਥੀਂ ਸੇਵਾ ਕਰਨੀ ਪਿਆਰ ਵਾਲਿਓ ਬਹੁਤ ਔਖੀ ਹੈ, ਕਿਉਂਕਿ ਹੱਥੀਂ ਜਿਹੜੇ ਸੇਵਾ ਕਰਨੀ ਹੈ, ਇੱਕ ਤੇ ਆਪਣੇ ਕੰਮਕਾਰ ਛੱਡ ਕੇ ਉੱਥੇ ਬੈਠੇ ਹੋਏ ਨੇ, ਆਪਣੇ ਬੱਚਿਆਂ ਤੋਂ ਦੂਰ ਬੈਠੇ ਹੋਏ ਨੇ ਤੇ ਹੱਥਾਂ ਦੇ ਨਾਲ ਆਪਣੀ ਸੇਵਾ ਕਰ ਰਹੇ ਨੇ। ਤੇ ਅਰਦਾਸ ਬੇਨਤੀ ਹੈ ਸਤਿਗੁਰੂ ਜੀ ਚੜ੍ਹਦੀ ਕਲਾ ਕਰਨ, ਇਹਨਾਂ ਨੂੰ ਵੱਧ ਤੋਂ ਵੱਧ ਆਪਣੇ ਦਰੋਂ ਘਰੋਂ ਗੁਰਸਿੱਖੀ, ਸਿਦਕ, ਭਰੋਸਾ, ਸੇਵਾ ਦੀ ਦਾਤ ਬਖਸ਼ਿਸ਼ ਕਰਨ, ਕਿਉਂਕਿ ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ ਕਿ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲੱਗੇ। ਸਾਧ ਇਹ ਨਹੀਂ ਹੈ ਕਿ ਕੋਈ ਅਲੱਗ ਤਰ੍ਹਾਂ ਦਾ ਚੋਲਾ ਪਾ ਕੇ ਬੈਠਾ ਹੋਵੇ, ਚਾਹੇ ਉਹਨੇ ਭੇਖ ਬਣਾਇਆ ਹੋਵੇ, ਉਹ ਸਾਧ ਆ। ਹਰ ਸੰਗਤ ਦੇ ਵਿੱਚ ਉਹ ਪ੍ਰਮਾਤਮਾ ਆਪ ਵਸਦਾ ਹੈ ਤੇ ਇਹ ਲੁਕਾਈ ਦੇ ਸੇਵਾ ਕੀਤੀ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕੀ ਕਰਨਾ ਹੈ ਕਿ ਜਿਹੜੀ ਪ੍ਰਮਾਤਮਾ ਨੇ ਇਹ ਸਾਨੂੰ ਦੁਨੀਆ ਬਖਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਅਸੀਂ ਵਸ ਰਹੇ ਹਾਂ ਨਾ, ਉਹਦੇ ਵਿੱਚ ਪ੍ਰਮਾਤਮਾ ਨੂੰ ਵੇਖ ਕੇ ਅਸੀਂ ਸੇਵਾ ਕਰਨੀ ਹੈ। ਤੇ ਸੱਚ ਕਰਕੇ ਜਾਣਿਓ, ਇਹ ਸਾਡਾ ਫਲਸਫਾ ਹੈ। ਇਹ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ ਪਿਆਰਿਆ, ਕਿ ਤੂੰ ਹਰ ਜਰਰੇ ਜਰਰੇ ਵਿੱਚ, ਹਰ ਕਣ ਕਣ ਦੇ ਵਿੱਚ ਪ੍ਰਮਾਤਮਾ ਦੇਖੇਂਗਾ ਤੇ ਜਿਹੜਾ ਤੇਰੇ ਉੱਤੇ ਗੁਰੂ ਸਾਹਿਬਾਂ ਦੀਆਂ ਬਖਸ਼ਿਸ਼ਾਂ, ਰਹਿਮਤਾਂ ਹੋ ਜਾਣਗੀਆਂ ਜੀ। ਇਹ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਕਿ ਆਪਾਂ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਇਹਦੇ ਵਿੱਚ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।